Yeah. मे बेनी आहे उन दो तारी बेनती किती आहे जहिड़े वीर आगू साढे असां गॾु कर ਆਹ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਿੰਨਾ ਫੋੜੋ ਓ ਯਾਰ ਤੂੰ ਵੀ ਵੇਖੀ ਜਾਂਦੇ ਡਾਕਰੇ ਗੜੀ ਪੁਲਿਸ ਮਾਰਕ ਕਾਦੀ ਪੁਲਿਸ ਆ ਗੱਡੀ ਲਿਆਓ ਯਾਰ कैंडी देखा है कितनी अक्षय जानते हैं ताल कमाओ इससे क्या चलेगा इसमें कुछ बात नहीं है शेरों को देखने के लिए तो कैंडी कितनी बढ़ती है कितनी बढ़ती है ना दी क्या थोड़ा बढ़ाया दी भी अक्षय जानते हैं एक बार मेरी कैंडी लेना कल ਮੈਡਮ ਜਿਹੜਾ ਅਸੀਂ ਕਥਾ ਚੋਹਿਆ ਯਾਰ ਕੀਤਾ ਤੁਸੀਂ ਅਸੀਂ ਇੱਕ ਮਿੰਟ ਪਾ ਲਈ ਸਾਡੇ ਨਾਲ ਗੱਲ ਕਰਦੇ ਤੁਹਾਡੇ ਨਾਲ ਆਪਾਂ ਦਾ ਮਾਰਦਾਂ ਲਾਭ ਕਰਾਵਾਂਗੇ ਪਰ ਪ੍ਰਸ਼ਾਸਨ ਦਾ ਸਾਥ ਦਿਓ ਇੱਕ ਇੱਕ ਦੇ ਰਹੇ ਆਪਾਂ ਕਿੰਨਾ ਧੱਕਾ ਮੂਕੀ ਕਰਕੇ ਆਪਾਂ ਇੱਥੇ ਆਇਆ ਗੱਦ ਗਾਲਾਂ ਸ਼ਾਂਤੀ ਬਣਾਓ 真的，真的，我想来吧。 ਆਡੀ ਪਾਰਟੀ বিজেপি ਵੱਲੋਂ ਨਕੀਂਪੁਰ ਕੀ ਵਿੱਚ ਚਾਰ ਕਿਸਾਨ ਸ਼ਹੀਦ ਕਰਨੇ ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਮਰੀਤ ਨੂੰ ਸ਼ਹੀਦ ਕਰਨਾ ਔਰ ਸ਼ੋਭ ਕਰਨ ਨੂੰ ਹੋਣ ਸ਼ਹੀਦ ਕਰਨਾ ਇਹ ਜਾਇਜ਼ ਹੈ ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨਾ ਔਰ ਉੱਥੇ ਰੋਕਣੇ ਰਸਤੇ ਇਹ ਜਾਇਜ਼ ਹੈ ਕਿ ਨਹੀਂ ਇਹਦਾ ਜਵਾਬ ਦੇ ਦਿਓ ਬਸ ਇੱਕ ਮਿੰਟ ਜਵਾਬ ਲੈਣ ਨੂੰ ਪਲੀਜ਼ ਭਾ ਦੋ ਸਰ ਲਾਓ ਜਵਾਬ ਚਲੋ ਇਹਨਾਂ ਦੇ ਈ ਨਾਂ ਚੋਹ ਲੈ ਲੈਂਦੇ ਯਾਰ ਇੱਕ ਮੈਂ ਪਹਿਲਾਂ ਜਵਾਬ ਦੇ ਦੋ ਸਾਡੀ ਉਹਨਾਂ ਦੇਣੀ ਆ ਬੁਲਾ ਦੇਣੀ ਆ ਫਿਰਦਰ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਵੀ ਸਾਡੇ ਸਾਥੀ ਪਹਿਲੀ ਗੱਲ ਤੇ ਤੁਹਾਡਾ ਸਿੱਧਿਆਨ ਜੀ ਆਨ ਹਰ ਪਾਰਟੀ ਦਾ ਆਪਣਾ ਪ੍ਰੋਗਰਾਮ ਹੈ ਵੋਟਾਂ ਪੈਣੀਆਂ ਵੋਟਾਂ ਮੰਗਣੀਆਂ ਤੁਸੀਂ ਤੁਹਾਡਾ ਵੀ ਹੱਕ ਹੈ ਜਿਹੜੇ ਸਵਾਲ ਤੁਸੀਂ ਕਰਦੇ ਹੋ ਉਹਦਾ ਜਵਾਬ ਅਸੀਂ ਦੇਣਾ ਬੋਲੇ ਦਾਦੀ ਨੇ ਗਲਤੀ ਕੀਤੀ ਲੇਕਿਨ ਕੋਈ ਵੀ ਵਾਲੀ ਜਾਂ ਜਿਹੜੇ ਵੀ ਸ਼ਹੀਦ ਹੋਏ ਨੇ ਪਹਿਲੀ ਗੱਲ ਤਾਂ ਹੈ ਜਿਹੜਾ ਜਦੋਂ ਇਸ ਕਿਸਮ ਦਾ ਕੋਈ ਖਾਣਾ ਬਕਰਦਾ ਧੁੱਕ ਚਿਹੜੀਆਂ ਦਾ ਸਾਨੂੰ ਜਿੰਦਾ ਉਹਦੇ ਵਿੱਚ ਨਾ ਕੇ ਪਾਰਟੀ ਨਹੀਂ ਕਰਨਾ ਸਾਨੂੰ ਵੀ ਉਹਨਾਂ ਤੋਂ ਕਿਹਾ ਸੀ ਵੀ ਤੁਹਾਡੇ ਨਾਲ ਜਿੱਥੇ ਕੋਈ ਧੱਕਾ ਹੁੰਦਾ ਹੈ ਜਿੱਥੇ ਲੋਕਾਂ ਦਾ ਰੋਸ ਹੈ ਨਾ ਤੁਹਾਡਾ ਤੁਹਾਡੇ ਨਾਲ ਨਾ ਪੁਲਿਸ ਤੇ ਸਹਿਮਤ ਨਾ ਨੰਬਰ ਤੋਂ ਭਾਜੀ ਜੀ ਗੱਲ ਜਿਹੜੀ ਗੱਲ ਆਪਾਂ ਹਾਂ ਜਿਹੜੀ ਗੱਲ ਮਨਾਈ ਹੈ ਜਾਂ ਜਿਹੜੀ ਗੱਲ ਆਪਾਂ ਨੂੰ ਇਹ ਵੀ ਜਿਹੜੇ ਤਿੰਨ ਕਾਨੂੰਨ ਵਾਪਸ ਹੋਏ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸੀ ਵੀ ਅਸੀਂ ਅੱਜ ਤੇ ਐਮਐਸਪੀ ਲਾਗੇ ਬਿਲਕੁਲ ਉਹ ਗੱਲ ਉੱਥੇ ਵੀ ਉੱਥੇ ਵਕੀਲ ਹੈਗੀ ਤੁਹਾਡਾ ਇਹ ਹੀ ਹੈ ਵੀ ਉਹ ਇੰਪਲੀਮੈਂਟ ਕਿਉਂ ਨਹੀਂ ਹੋਈ ਉਹ ਹੋਣੀ ਚਾਹੀਦੀ ਜਿਹ ਫਿਲੀਟਨ ਸਪਿਰਿਟਸ ਹੋਈ ਹੈ ਜੇ ਬਿਲਕੁਲ ਇੱਕ ਸੈਕਿੰਡ ਪਹਿਲਾਂ ਬਿਲਕੁਲ ਤੁਹਾਡੀ ਗੱਲ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਸਰਕਾਰ ਜੋ ਵੀ ਕਹੇ ਉਹ ਹਾਈ ਫਸਪੀਰੀਟ ਤੇ ਬੇਤ ਇੰਪਲੀਮੈਂਟ ਹੋਈ ਜਾ ਰਹੀ ਦੀ ਜਿਹੜੀ ਚੀਜ਼ ਆਪਣਾ ਰੋਸ ਪ੍ਰਗਟ ਕਰ ਲਈ ਦਿੱਲੀ ਜਾਣਦੀ ਸੀ ਬਦਕਿਸਮਤੀ ਦੀ ਗੱਲ ਹੈ ਸਰਕਾਰਾਂ ਦਾ ਰੋਕ ਪੁਲਿਸ ਤੇ ਆਪਣਾ ਰੋਸਲਾ ਕਰਨਾ ਪਰ ਉਹਦੇ ਵਿੱਚ ਨਿਸ਼ਾਨ ਹੈ ਕਿ ਬੇਟੀ ਕਿਦਾ ਹੋਇਆ ਪੰਜਾਬੀਆਂ ਦਾ ਦੁੱਖ ਬੜਾ ਹੈ ਪਰ ਕਈ ਵਾਰ ਕੀ ਹੁੰਦਾ ਹੈ ਵੀ ਇਹ ਕੁਝ ਮਸਲੇ ਜਿਹੜੇ ਨੇ ਉਹ ਮਸਲੇ ਹਮੇਸ਼ਾ ਬੇਸ ਤੇ ਬਹਿ ਕੇ ਤੁਹਾਡੇ ਵੱਕੇ ਜਿਹੜੇ ਯੂਨੀਅਨਿਸ ਲੀਡਰਸ ਨੇ ਉਹਨਾਂ ਦਾ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬੈਠ ਕੇ ਕੰਮ ਖਤਮ ਹੁੰਦਾ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਆਂ ਵੇਖੋ ਇਹ ਇਲੈਕਸ਼ਨ ਤਾਂ ਉੱਪਰ ਹੋ ਜਾਣੀ ਹੋਰ ਵੀ ਇਹ ਤੋਂ ਬਾਅਦ ਅੱਗੇ ਵੀ ਇਲੈਕਸ਼ਨ ਆਉਣਗੇ ਸਾਨੂੰ ਇਹ ਸੀਤ ਨਿਵੇੜਾ ਕਰਨਾ ਹੀ ਪੈਣਾ ਤੇ ਜਿਹੜਾ ਹੋਣਾ ਅਸੀਂ ਚਾਹਦੇ ਆਂ ਕਿ ਪੰਜਾਬ ਦੀ ਜਿੰਨੀ ਕਿਸਾਨੀ ਯੂਨੀਅਨ ਦੇ ਲੀਡਰਸ਼ਿਪ ਆ ਸਾਰੇ ਸਿਆਣੇ ਆ ਆਪਾਂ ਆਪਾਂ ਇਹ ਗੱਲ ਭੁੱਜੀਏ ਕਿ ਆਪਾਂ ਕਿਹੜੀ ਪਾਰਟੀ ਦੇ ਪਹਿਤੇ ਆਪਾਂ ਇੱਕ ਹੀ ਆ ਤੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਜਿਹੜੀ ਚੀਜ਼ ਤੁਹਾਡੀ ਜਾਇਜ਼ ਹੈ ਉਹ ਤੇ ਅਸੀਂ ਵੀ ਤੁਹਾਡੇ ਨਾਲ ਖੜੀਏ ਤੇ ਇਹ ਚੀਜ਼ ਜਾਇਜ਼ ਹੈ ਤਾਂ ਆਪਾਂ ਇਹਦਾ ਹੱਲ ਕਰੀਏ ਤੇ ਹਰ ਚੀਜ਼ ਹੋਰ ਨਹੀਂ ਹੋਊਗਾ ਇਹ ਤੁਹਾਡੇ ਨੂੰ ਯਕੀਨ ਦਿਵਾਉਂਦੇ ਮੇਰੀ ਇਹ ਨਹੀਂ ਇਲੈਕਸ਼ਨ ਹੈ ਇਲੈਕਸ਼ਨ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਮਿਲਣਾ ਨਹੀਂ ਆਪਾਂ ਸਰਕਾਰ ਨਾਲ ਇੱਕ ਦੂਜੇ ਨਾਲ ਮੁਲਾਕਾਤ ਕਰਨਾ ਮੇਰੀ ਕਿਉਂ ਬਗਾਰੇ ਚੇ ਹੀ ਹੈ ਵੀ ਅੱਪਾ ਸਾਰੇ ਭਰਾ ਤੁਹਾਡਾ ਤੁਹਾਡਾ ਇੱਥੇ ਆਇਆ ਤੇ ਜੀ ਆਇਆਂ ਨੂੰ ਤੁਹਾਡਾ ਹੱਕ ਬੰਦਾ ਤੁਹਾਡਾ ਰਾਈਟ ਹੈ ਅਸੀਂ ਤੁਹਾਨੂੰ ਜਵਾਬ ਦੇ ਵੀ ਆਏ ਜਿੱਤੇ ਅਸੀਂ ਵੋਟਾਂ ਲੈਣੀਆਂ ਸਾਰੀ ਪਾਰਟੀ ਵਾਲਿਆਂ ਲੈਣੀਆਂ ਸਾਰਿਆਂ ਕੋ ਇੱਕ ਵਾਰ ਜਵਾਬ ਕੁਛੋ ਸਾਰੇ ਗੋਲ ਮੋਤੀਆਂ ਗੱਲਾਂ ਕਰਦੇ ਹੁਣ ਜਨਾਬ ਕੀ ਸ਼ਰਮਤ ਨੂੰ ਗੋਲੀ ਮਾਰਨੀ ਜਾਇਸ ਵੀ ਨਹੀਂ ਉਹਦੇ ਤੇ ਤੁਸੀਂ ਕੀ ਕੀ ਤੁਹਾਡਾ ਕੀ ਹੈ ਜੀ ਦੇਖੋ ਤੁਹਾਡਾ ਜਵਾਬ ਦਿਓ ਜੀ ਸਾਨੂੰ ਜਿਹੜੀ ਚੀਜ਼ ਨਾ ਮੇਲੇ ਹੱਥ 'ਚ ਹੈ ਨਾ ਸਾਡੇ ਕਹਿਨ ਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ ਨਾ ਕਿਤੇ ਇਹ ਤੇ ਸਰਕਾਰ ਤੇ ਪੁਲਿਸ ਦਾ ਕੰਮ ਉਹਦੇ ਵਿੱਚ ਇੱਕ ਮਿੰਟ ਜੀ ਇਹ ਹੋਣੀ ਇਹਦਾ ਨਾ ਫਿਰ ਕਰੀ ਜਾਈਏ ਬੋਦਾਨਾ ਮਾਇਕਾ ਹਾਂ ਉਹ ਜਵਾਬ ਤਾਂ ਅਸੀਂ ਨਹੀਂ ਤੁਹਾਰੀ ਪੁੱਛਦਾ ਕੀ ਕਰਦੇ ਹਾਂ ਜਿਹੜਾ ਕਾਨੂੰਨੀ ਚੀਜ਼ ਆ ਉਹਦੇ ਵਿੱਚ ਮੈਂ ਨਹੀਂ ਜਵਾਬ ਦੇ ਸਕਦਾ ਜਨਾਬ ਗੋਲੀ ਮਾਰ ਦਾ ਆਰਡਰ ਕਿਹਨੇ ਦਿੱਤਾ ਗਿਓ ਇੱਕ ਮਿੰਟ ਕੋਈ ਗੱਲ ਨਹੀਂ ਕਰੀਓ ਐਕਸਪੈਨਡ ਕਰ ਕੁਝ ਵੋਟਾਂ ਵੈਲਟ ਦੇ ਵਿੱਚ ਪਹਿਲੀ ਵੈਲਟ ਨਹੀਂ ਕਰ ਪੈਂਦੀ। ਇਹ ਬੇਵਾਰੀ ਨਾ ਕਿਸੇ ਨੇ ਮਾਰੀ। ਪਰ ਇਹਸ ਕੋ ਬਾਅਦ 1 ਸੈਕਿੰਡ। ਪਤਾ ਹੈ ਤੁਹਾਨੂੰ ਪਤਾ ਨਹੀਂ ਨਾ ਪਲੀਜ਼ ਵਾ। 1 ਸੈਕਿੰਡ ਅਕਤਾਰ ਕਿੱਥੇ ਆ? ਆਪਾ ਸਾਰੇ ਆਏ ਆ। ਨਹੀਂ। ਬੰਲੇ ਨਹੀਂ। ਆਪਾ ਸਾਰੇ ਕਿਉਂ? ਪਾਣੀ ਤਲਖੀ ਕੋਈ ਨਹੀਂ ਇਹਦੇ ਵਿੱਚ। ਇਹ ਤਾਂ ਜਵਾਬ ਆ। ਸਵਾਲ ਹੈ ਜੀ ਇੱਕ। ਚਲੋ ਉੱਥੋਂ ਇੱਕ ਜਿਹੜਾ ਜਿਹੜਾ ਪੋਲਿਟਿਕਲ ਹੁੰਦਾ ਹੈ ਨਾ ਉਹਨੇ ਧੋਖਾ ਕੀਤਾ। ਆਪਾਂ ਤਾਂ ਇਹ ਜਵਾਬਾਂ ਤੋਂ ਭਾਵੇਂ ਜਾਨ ਨਹੀਂ ਬਚਾ ਸਕਦੇ ਚਲੋ ਭਾਈਓ ਤੁਸਨ ਲਈ ਕੁਝ ਕਰਨਾ ਹੈ ਵੀ ਅਸੀਂ ਜਿੱਤੇ ਗੱਲ ਹੋਏਗੀ ਕਿਸਾਨੀ ਦੇ ਹੱਕ ਦੀ ਤੁਹਾਡੇ ਨਾਮ ਕਰਾਂਗੇ ਬਾਜਵਾ ਜੀ ਆਪੇ ਯਕੀਨ ਹੋਣਾ ਚਾਹੀਦਾ ਜਿਹਦਾ ਉਹਦਾ ਜਵਾਬ ਜਿਹੜੇ ਬਾਜਵਾ ਜੀ ਉਹਨਾਂ ਦੇ ਹੱਕ ਦੀ ਆਵਾਜ਼ ਤੇ ਚੁਕਾ ਦਿਓ ਜਿਹੜੇ ਹੁਣ ਫੜ ਕੇ ਅੰਦਰ ਕੀ ਇਹਨਾਂ ਨੂੰ ਦਰਗੀ ਦੇ ਕੇ ਘੇਂ ਘਰ ਖੀਰੀ ਵਾਲੇ ਜਿਹੜੇ ਇਹਨਾਂ ਦੇ ਹੱਕ ਦੀ ਆਵਾਜ਼ ਚੁਕ ਦਿਓ ਚਲੋ ਜੋ ਤੁਹਾਡੀ ਗੱਲ ਹੈ ਤੁਹਾਡੀ ਗੱਲ ਹੈ ਉਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਬੋਲ ਵੀ ਕਿੱਥੇ ਆਪ ਤਾਰ ਆ ਜਿਹੜਾ ਸ਼ੁਭ ਕਰਨ ਜਿਹੜਾ ਜੀ ਕਰਾਂਗੇ ਤੁਹਾਡਾ ਵਾਦ ਜਿਹੜਾ ਜਨਾਬ ਸ਼ੁਭ ਕਰਨ ਸ਼ਹੀਦ ਕੀਤਾ ਵਾ ਧੰਨਵਾਦ ਤੁਹਾਡਾ ਨਾਰੀ ਸਵਾਗਤ ਜਵਾਬ ਦੇ ਰਹੇ ਕਹਿੰਦਾ ਜਵਾਬ ਦੇ ਜਵਾਬ ਦਿਓ ਜੀ ਜਿਹੜਾ ਸ਼ਬਕਨ ਸੀ ਦਿੱਤਾ ਹੁੰਦਾ ਕਿ ਜਵਾਬ ਹੈ ਜੀ ਉਹਦੇ ਦਾ ਕੀ ਜਨਾਬ ਇਹ ਜਵਾਬ ਤਾਂ ਦਿਓ ਜੀ ਸ਼ਬਕਨ ਨੂੰ ਸਾਫ ਕਰੋ ਦਿਓਗੇ ਜੀ ਅਧਿਕਾਰੀ ਡਾਕਟਰ ਦਰਸ਼ਨ ਪਾਲ ਜਿਲ੍ਹਾ ਸਿਹਾ ਜੀ ਬੋਲੋ ਜੀ ਬਣਿਆ ਦੇਸ਼ ਵਿਰੋਧੀ ਆ ਇਹ ਮਜ਼ਦੂਰ ਵਿਰੋਧੀ ਆ ਮਜ਼ਦੂਰ ਵਿਰੋਧੀ ਆ ਉਹਦੇ ਲਈ ਬੋਲਚਾ ਲੱਗਾ ਸੀ ਜਿਹਦੇ ਵਿੱਚ 700 ਬੰਦਾ ਸਾਡਾ ਸ਼ਹੀਦ ਹੋਇਆ 736 ਬੰਦਖ ਬਖਸ ਸਟੇਟਾਂ ਦੇ ਜਿਹੜੇ ਬੰਦੇ ਸ਼ਹੀਦ ਹੋ ਗਏ ਆ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਜਿਹੜੇ ਕਿਸਾਨਾਂ ਦੇ ਉੱਪਰ ਕੇਸ ਬਣੇ ਹੋ ਸਾਰੇ ਵਾਪਸ ਲਏ ਜਾਣਗੇ ਬਾਜਵਾਰੀ ਅੱਜ ਤੱਕ ਵੀ ਉਹ ਕੇਸ ਪੈਂਦੇ ਨਹੀਂ ਪਏ ਆ ਵਾਪਸ ਨਹੀਂ ਸਾਡੀ ਬੇਨਤੀ ਆ ਤੁਸੀਂ ਉਸ ادارے ਦੇ ਮੈਂਬਰ ਬਣਨਾ ਵਾ ਜਿੱਥੇ ਦੇਸ਼ ਤੇ ਲੋਕਾਂ ਦੀ ਕਿਸਮਤ ਤੇ ਫੈਸਲੇ ਹੋਣੇ ਆ ਦੇਸ਼ ਤੇ ਲੋਕਾਂ ਦੀ ਕਿਸਮਤ ਤੇ ਫੈਸਲੇ ਹੋਣੇ ਆ ਕਿ ਦੇਸ਼ ਤੇ ਕਿਸਾਨ ਨੂੰ ਕੀ ਚਾਹੀਦਾ ਮਜ਼ਦੂਰ ਨੂੰ ਕੀ ਚਾਹੀਦਾ ਦੁਕਾਨਦਾਰ ਨੂੰ ਕੀ ਚਾਹੀਦਾ ਮੁਲਾਜ਼ਮ ਨੂੰ ਕੀ ਚਾਹੀਦਾ ਉੱਥੇ ਇਹ ਸਾਰੇ ਫੈਸਲੇ ਹੋਣੇ ਆ ਇਸ ਕਰਕੇ ਸਾਡੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਆ ਤੁਸੀਂ ਚਾਓ ਤੇ ਲੋਕਾਂ ਦੇ ਹੱਕ ਦੀ ਗੱਲ ਕਰੋ ਅਗਲੀ ਗੱਲ ਇੱਕੋ ਗੱਲ ਕਰਕੇ ਬਾਕੀ ਮੇਰੇ ਸਾਥੀ ਕਰਨਗੇ ਹਿੰਦੁਸਤਾਨ ਦੇ ਅਡਾਨੀਆਂ ਬਾਨੀਆਂ ਦੇ ਅਰਬਾਂ ਤੇ ਖਰਬਾਂ ਰੁਪਏ ਮੋਦੀ ਨੇ ਮਾਫ ਕਰਕੇ ਮੋਦੀ ਦਾ ਨਾਰਾ ਸੀ ਸਭ ਦਾ ਸਾਥ ਸਭ ਦਾ ਸਾਰ ਸਭ ਦਾ ਵਿਕਾਸ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਪੀ ਵਿਕਾਸ ਦੋਸਤਾਂ ਦੇ ਅਡਾਨੀਆਂ ਤੇ ਬਾਨੀਆਂ ਦਾ ਹੋਵੇ ਹਿੰਦੁਸਤਾਨ ਦੀ ਮਤਲਬ 1% ਆਬਾਦੀ ਕੋਲੋਂ ਬਾਜਵਾ ਦੀ 40% ਹਿੰਦੁਸਤਾਨ ਦਾ سرمਾਇਆ ਉਹਨਾਂ ਦੇ ਕੋਲ ਹੈ 40% ਅਡਾਨੀਆਂ ਬਾਨੀਆਂ ਦੇ ਕੋਲ ਹੈ ਇਹ ਜਿਹੜਾ ਆਰ ਸਿੱਖਮਤਵਾਦਾ ਵਾ ਇਸ ਕਰਕੇ ਅਸੀਂ 1% ਲੋਕਾਂ ਕੋਲ ਦੇਸ਼ ਦਾ 40% ਫਰਮਾਇਆ ਵਾ ਅਡਾਨੀਆਂ ਬਾਨੀਆਂ ਕੋਲ ਜੇ ਅਸੀਂ ਇਹ ਗੱਲ ਕਹਿੰਨੇ ਆ ਉਹਨਾਂ ਦਾ ਅਰਬਾਂ ਦੇ ਖਰਬਾਂ ਪੈ ਗਿਆ ਤੁਸੀਂ ਮਾਫ਼ ਕਰ ਦਿੱਤਾ ਕਿਸਾਨ ਦੇਸ਼ ਦਾ ਜਿਹੜਾ ਅੰਨ ਦਤਾ ਵਾ ਮੋਦੀ ਵੀ ਕਿਸਾਨ ਦਾ ਪਿਆਦਾ ਕੀਤਾ ਹੋਇਆ ਖਾਂਦਾ ਫੇਰੇ ਉੱਟ ਕੇ ਤੁਸੀਂ ਵੀ ਬਾਜਵਾਦੀ ਕਹਿੰਦੇ ਹੋ ਬੱਬੂ ਜੀ ਤੁਸੀਂ ਵੀ ਕਹਿੰਦੇ ਹੋ ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨ ਦਤਾ ਹੋਵੇ ਉਹ ਸੜਕਾਂ ਦੇ ਰੋਲਦਾ ਫੇਰੇ ਉਨੂੰ ਕੋ ਪੁੱਛੇ ਨਾ ਦਿੱਲੀ ਸਾਡਾ ਨਹੀਂ ਅਸੀਂ ਦੇਸ਼ ਦੇ ਵਸਨੀਕ ਐ ਸਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ ਇਹੋ ਗੱਡਾ ਸਾਡੇ ਨਾਲ ਕੋਈ ਬੇਨਸਾਭੀ ਨਹੀਂ ਹੋ ਰਹੀ ਲੱਗਦੀ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਜਵਾਬ ਲਾਡੀ ਕੋ ਬਾਤ ਹੋਇਆ ਔਰ ਅਗਰ ਤੋਂ ਦੇ ਨਾਲ ਆ ਬੈਠ ਜਾਓ ਪ੍ਰਧਾਨ ਜੀ ਠੱਕੇ ਨਾ ਮਰੋ ਠੱਕੇ ਨਾ ਮਰੋ રાઇટ આ કે ચુરાવળો તુહી જડે જડે કરે નું દસઓ બરા પૂરા સાથ હો ગયા મે પૂરા સાથ માંગે જિના દેકો હોગા પડી અવાજ બી ચુરાવે ઓર ઇસે કોંગા ખોડિયા હી મનોચાર્જ તો સમી વેસ્ટ બી હે ઓ ભી માં વોટ કરાજે આજ અપના દનેશ બાબુજી પહેલી ગન સશિકાર બિંતી આ કે અસી મેક રો માર દે યાર ઇથે પджу ને ના વો તુહી પાકિસ્તાન થી મેક મેક ਅਪਨੀ ਕੰਪਨੀ ਤੱਕ ਰਹਿਣ ਦਾ ਹੱਕ ਹੈ ਨਾ ਇੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ ਅੱਜ ਸਾਡੇ ਕੋਲ ਮੋਟਰ ਹੀ ਆਏ ਆ ਤੁਸੀਂ ਵੀ ਤੁਸੀਂ ਵੋਟ ਲਾਈਨ ਆਏ ਹੋ ਪਰ ਇਹ ਜਿਹੜੀ ਵੋਟ ਆ ਇਹਦਾ ਵਿੱਚ ਕੋਈ ਕੋਈ ਮਸਲੇ ਆ ਉਹ ਤੁਹਾਨੂੰ ਦੱਸਣ ਆਏ ਆ ਪਰ ਅੱਜ ਇਹਨਾਂ ਦੀ ਜਿਹੜੀ ਦੁਰਦਸ਼ਾ ਪ੍ਰਸ਼ਾਸਨ ਨੇ ਕੀਤੀ ਆ ਇਹ ਅਸੀਂ ਮਦਦ ਕਰਦੇ ਆ ਸਾਡੀ ਗੱਲ ਆ ਗੱਲ ਹੋਈ ਆ ਬੁੱਢੀ ਦੀ ਮਾਫੀ ਚਾਹਨਾ ਵੀ ਸਾਡੇ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਧੱਕੇ ਵੱਜੇ ਹੁਣ ਅਸੀਂ ਇੱਥੇ ਬੈਠੇ ਆ ਤੁਸੀਂ ਗੱਲ ਕਰ ਰਹੇ ਹੋ ਅਸੀਂ ਕੀ ਮਤਲਬ ਸਾਡੇ ਕੋਲ ਕੋਈ ਪੁੱਛ ਵੀ ਨਹੀਂ ਹੈਗਾ ਇਸ ਵੇਲੇ ਵੀ ਨਾਲੇ ਇਸ ਤਰੀਕੇ ਨਾਲ ਹੁੱਲਣ ਬਾਜੀ ਦਾ ਜਾਂ ਤੱਕ ਭੰਨ ਤੋੜ ਕਰਾਂਗੇ ਉਹਦੇ ਨਾਲ ਕੋਈ ਮਸਲਾ ਹਾਲ ਨਹੀਂ ਹੋਣਾ ਅਸੀਂ ਸਾਡਾ ਸੁਆ ਗਿਆ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ 13 ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਕਿ ਸਾਨੂੰ ਐਮ ਐਸ ਪੀ ਉਹ ਹਜ਼ਾਰ ਤੋਂ ਉਪਰ ਐਮ ਐਸ ਪੀ ਖਰੀਦ ਕਰਨ ਕੀ ਕਰਨ ਦੇ ਦਿੱਤਾ ਹੈ ਐਮ ਐਸ ਪੀ ਤਾਂ ਹੈ ਹੀ ਆ ਪਰ ਉਹਦਾ ਗ੍ਰੀਟੰਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘਰ ਤੋਂ ਘੱਟ ਫਸਲ ਜਿਹੜੀ ਹੈ ਜਿਹੜਾ ਤੁਸੀਂ ਰੇਟ ਦੇ ਰਹੇ ਹੋ ਉਹਦੇ ਅਨੁਸਾਰ ਦਿੱਕੇ 21 ਕਿ ਸ਼ੋਭ ਕਰਨ ਸੇਗਾ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ 21 ਫਰਵਰੀ ਤਦੋਂ ਲੋਕ ਰਾਜੇ ਮਤਲਬ ਇੱਥੇ ਅਜਾਇਬ ਜਾਂਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਬੋਲੀ ਮੋੜ ਕੇ ਮਤਲਬ ਐਥਈਆ ਜੀ ਤੁਸੀਂ ਹੋਣ ਦੇ 1:00 5:00 ਇਸ ਕਰਕੇ ਸਾਡੀ ਬੇਨਤੀ ਹੈ ਕਿ ਉਹ ਧੋਲੀਆਂ ਕੀ ਆਨਲਾਈਨ ਸਮਝੇ ਤੁਹਾਡੀ ਸਰਕਾਰ ਮਹਾਮ ਦੀ ਕਹਾਣਾਂ ਨੂੰ ਕਿ ਜਾਂ ਉਹਨਾਂ ਦੀ ਹਫਾਇਤ ਕਰਨ ਤੀਜਾ ਸਵਾਲ ਸੀ ਕਿ ਐਮਐਸਪੀ ਦੀ ਗਰੰਟੀ ਗਰੂਨ ਜਿਹੜਾ ਸਰਕਾਰ ਬੰਨੀ ਸੀ 2021 ਦੇ ਵਿੱਚ ਜਦੋਂ ਆਪਾਂ ਉੱਥੇ ਆ ਦਿੱਲੀ ਦੇ ਉੱਪਰ ਮੋਦੀ ਸਾਹਿਬ ਨੇ ਮਤਲਬ ਖੇਤੀ ਵਾਲੀ ਮੰਤਰੀ ਸਾਹਿਬ ਨੇ ਦਿੱਤੀ ਸਮੂ ਦਿੱਤੀ ਹੋਈ ਆ ਛੇਰ ਵਾਲੀ ਚਿੱਠੀ ਇਹ ਤੁਹਾਡੀਆਂ ਜਿਹੜੀਆਂ ਸਭਾ ਮੰਗਾਂ ਜਿਹੜੀਆਂ ਇਹ ਜਰੂਰ ਲਾਜੂ ਕਰਾਂਗੇ ਪਰ ਅਜੇ ਤੱਕ ਉਹ ਗ੍ਰੀਨ ਕ੍ਰੀਟੀ ਉਹ ਤੁਸੀਂ ਦੇਖੋ ਉਲਟਾ ਇਹ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋਰ ਮਾੜੀ ਹੋਣੀ ਆ ਉਹਨਾਂ ਨੂੰ ਭਾਅ ਨਹੀਂ ਮਿਲਨੇ ਮੰਡੀ ਦਾ ਜਿਹੜਾ ਸਿਸਟਮ ਆ ਉਹਦੇ ਨਾਲ ਕਿੰਨਾ ਰੁਜ਼ਗਾਰ ਜਿਹੜਾ ਉਹ ਖਤਮ ਹੋਣਾ ਇਹ ਆ ਸਾਡੇ ਬਾਕੀ ਦਾ ਸਵਾਲ ਜਿਹੜੇ ਆ ਅਗਲੇ ਕਰਦੇ ਪਹਿਲੇ ਸੋਚਦਾ ਉਹ ਆਪਣੇ ਨੇ ਕਾਰੋਜ ਉਹ ਤਾਂ ਕਲੀਜ ਚ ਪਰੋਂ ਆਈ ਕਰ ਲੈਣਾ ਤੁਹਾਡਾ ਕੰਮ ਇਹ ਬੜੀ ਵੱਡੀ ਗੱਲ ਹੈ ਇਹ ਪੰਜਾਬ ਸਰਕਾਰ ਨੇ ਕਰਦਾ ਬਾਕੀ ਇਹ ਕਿਸਾਨ ਪਰਿਵਾਰਾਂ ਦੇ ਨਾਲ ਹੈ ਲੈ ਵੀ ਮਜ਼ਦੂਬ ਕਰਾ ਕਰਕੇ ਥੋੜਾ ਹੱਲ ਹੋਣਾ ਬਹਿ ਕੇ ਹੱਲ ਕਰਨਿਆਂ ਦਾ ਕਰਕੇ ਤੁਸੀਂ ਵੀ ਰੋ ਰੋ ਕਰਮੀਆਂ ਦਾ ਦਾਨੋ ਦਿਓ ਅਹੀ ਵੀ ਆਪਣੇ ਆਪ ਰੋ ਉਈ ਦਗਾ ਨਾ ਲਗੋ ਕਿ ਆਪਾਂ ਜਿਹੜਾ ਚੋਣ ਹੋਉਂਦੇ ਉਹਦੇ ਉਦੋਂ ਅੱਜ ਤੱਕ ਕੁਝ ਵੀ ਨਹੀਂ ਹੋਣਾ ਨਹੀਂ ਬਿਲਕੁਲ ਨਹੀਂ ਅੱਜ ਤੇ ਕੁਝ ਵੀ ਨਹੀਂ ਹੋਣਾ ਦੇਖੋ ਹੁੰਦੇ ਕੁਝ ਹੋਣਾ ਚੋਣ ਦੇ ਬਾਰੇ ਬੱਬੂ ਜੀ ਜੋ ਹਮਾਰੇ ਇਸ ਦਾ ਫੈਸਲਾ ਹੋਇਆ ਵਾ ਅੱਜ ਇਹ ਚਮੀ ਆ ਗਈ ਹੈ ਅਹੀਂ ਅੱਗੇ ਵੀ ਕਿਸਾਨਾਂ ਵਾਲਾ ਗੱਲ ਹੋ ਰਿਹਾ ਇਸ ਵੇਲੇ ਤੋਂ ਲੱਗੇ ਬੇਨਤੀ ਹੈ ਵੀ ਐਦਾਂ ਆਪਾਂ ਨਾ ਪਤਾਈਏ ਆਪਣਾ ਭਾਈਚਾਰਾ ਖਰਾਬ ਹੋਏ ਅਹੀਂ ਤੋੜਿਆ ਕੋਈ ਅਸੀਂ ਕਰਾਂਗੇ ਇਹ ਇਹ ਨਾ ਇਹ ਮੋਟਾ ਕਿ ਛੜੀ ਤੇ ਉਰ ਭੱਜ ਗਿਆ ਰਮੜ ਗਿਆ ਤੁਸੀਂ ਵੀ ਭੱਜ ਜਾਓ ਇੱਕ ਮਿੰਟ ਅਸੀਂ ਜਵਾਨ ਆ ਜੀ ਸਾਡੇ ਵੀ ਸਾਡੇ ਹੋਰ ਗੱਲਾਂ ਆ ਕਿੱਥੇ ਚੈਦੋ ਜਵਾਨ ਸਾਜਵਾ ਇੱਕ ਮਿੰਟ ਇੱਕ ਵਾਰੀ ਇੱਕ ਵਾਰੀ ਸੌਖਾ ਸਾਹ ਲੈ ਕੇ ਇੱਕ ਮਿੰਟ ਲੈ ਹਾਂ ਸੁਣੋ ਦਰਾਉ ਭੱਜ ਕੇ ਤਾਂ ਪਤਾ ਹੋ ਕਿਰ ਕਿਸਾਨ ਆ ਹੋਰ ਖਲੋ ਯੋਤ ਬਰੇ ਉਹ ਬਹੁਤ ਹਨ ਜੀ ਬਹੁਤ ਬਹੁਤ ਸਾਈਡ ਤੋਂ ਸਾਈਡ ਹੋ ਰਹੀ ਸਾਈਡ ਹੋ ਜਾਓ ਅਜੀ ਗੁੰਦਸ ਸਿੰਘ ਕਮਾਂਡਰ ਹੋਇਆ ਕੀ ਆ ਹੋਇਆ ਕੀ ਆ ਆਪਾਂ ਐਸਕੇਐਮ ਦੀ ਕਾਲ ਹੈ ਜੋ ਐਸਕੇਐਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ ਜਿਹੜੇ ਉਹਨਾਂ ਸਵਾਲ ਗਿਆਨ ਸੰ ਇਸ਼ੂ ਕੀਤੇ ਆ ਉਹ ਪੁੱਛਣ ਲਈ ਅਸੀਂ ਆਏ ਆ ਅੱਜ ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ ਤੁਸੀਂ ਬਿਜਲੀ ਕਰ ਲਾ ਕੇ ਬਹਿ ਜਾਓ ਅਸੀਂ ਬਿਜਲੀ ਕਰ ਲਾ ਕੇ ਕੱਟ ਕੀਤਾ ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਹੀ ਜਿਹੜੇ ਐਸਪੀ ਸੀ ਉਹਨਾਂ ਕਹਿੰਦਾ ਕਿ ਨਹੀਂ ਇਹ ਸੰਭਵ ਨਹੀਂ ਹੈਗਾ ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ ਫਿਰ ਡਾਂਗ ਸੁੱਟੇ ਵੀ ਚੱਲੇ ਇੱਥੇ ਪਹੁੰਚ ਗਏ ਕਿਸਾਨ ਤਾਂ ਕਹਿੰਦੇ ਵੀ ਜਾਬਤ ਚ ਰਹਿ ਕੇ ਪ੍ਰਦਰਸ਼ਨ ਕਰਾਂਗੇ ਨਹੀਂ ਧੱਕਾ ਮੁਕੀ ਦੇਖੋ ਡਾਂਗਾ ਤੇ ਉਹਨਾਂ ਮਾਰੀਆਂ ਤੇ ਚੱਲ ਕੇ ਆਏ ਆ ਜਦੋਂ ਉਹਨਾਂ ਕਹਿਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤੇ ਇੱਥੇ ਤਾਂ ਆਉਣਾ ਸੀ ਨਾ ਡਾਂਗਾ ਤੇ ਉਹਨਾਂ ਮਾਰੀਆਂ ਤੁਸੀਂ ਇੱਥੇ ਵੇਖਿਆ ਹੀ ਮਾਹੌਲ ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਕੇ ਜਵਾਬ ਦੇ ਸਕਦੇ ਨਾ ਸਵਾਲ ਪੁੱਰੇ ਨਾ ਕੋਈ ਜਵਾਬ ਮਿਲਿਆ ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ ਸਾਨੂੰ ਕਿਉਂ ਰੋਕਿਆ ਤੁਸੀਂ ਅੱਗੇ ਕਿੱਲਾਂ ਕਿਉਂ ਗੱਡੀਆਂ ਉਤੇ ਕੀ ਜਵਾਬ ਦੇਣਗੇ ਅੱਜ ਅਹੀਂ ਪਿੰਡਾਂ ਦੇ ਵਿੱਚ ਜੇ ਕਿੱਲ ਗੱਡ ਦਿੰਨੇ ਆ लाठी ਚਾਰਜ ਕਰ ਦਿੰਨੇ ਇਹਨਾਂ ਤੇ ਤੇ ਫਿਰ ਤੇ ਇਹੀ ਵੀ ਜਵਾਬ ਨਹੀਂ ਨਾ ਦੇ ਸਕਦੇ ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਾਂਗੇ ਇਸ ਕਰਕੇ ਅਸੀਂ ਸ਼ਾਂਤਮਈ ਹੀ ਪੁੱਛਦੇ ਆ ਇਹਨਾਂ ਨੂੰ ਪਰ ਇਹ ਕੀ ਜਵਾਬ ਦੇਣ ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਹੈ ਪੱਤਰਕਾਰਾਂ ਨਾਲ ਵੀ ਗੱਲ ਕੀਤੀ ਹੈ ਕਿ ਲਹੀਂ ਲਕੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ ਮੈਂ ਉਹਦੇ ਘਰ ਵੀ ਗਿਆ ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ ਪੱਤਰਕਾਰਾਂ ਨੂੰ ਵੀ ਭਾਜਪੀ ਨੂੰ ਪੁਨਿਸ਼ ਕਰਨਾ ਚਾਹੀਦਾ ਵਾ ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਹੈ ਨਾ ਸ਼ਹੀਦ ਕੀਤਾ ਵਾ ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ ਬਚਨ ਸਿੰਘ ਹੈ ਜੀ ਕਿੰਨਾ ਚਿਰ ਇਹ ਪ੍ਰੋਗਰਾਮ ਚੱਲੂ ਇਹ ਪ੍ਰੋਗਰਾਮ 1 ਜੂਨ ਤੱਕ ਚੱਲੇਗਾ ਤੇ ਪਿੰਡਾਂ ਦੇ ਵਿੱਚ ਇਹ ਬੋਰਡ ਲਾਏ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਇਹ ਦਿੱਲੀ ਨਹੀਂ ਵੜਨ ਦੇਣਦੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ ਸ਼ਹਰਾਂ ਦੇ ਵਿੱਚ ਕਿ ਫੋਰਸੇ ਨਹੀਂ ਲੈ ਕੇ ਜਾਣਗੇ ਪਿੰਡਾਂ ਵਿੱਚ ਕਿੱਥੋਂ ਫੋਰਸ ਲੈ ਆਉਣਗੇ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੂੱਚੇ ਤੌਰ ਤੇ ਕਰਾਂਗੇ ਪਾਜ ਪਾ ਜੋ ਉਸ ਨਿਗਤ ਮੋਰਚੇ ਦਾ ਫੈਸਲਾ ਆ ਤੇ ਇਹਨਾਂ ਨੂੰ ਲੋਕਾਂ ਨੂੰ ਇਹ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ ਆ ਇਹ ਨਜ਼ਰ ਚੱਲੂ ਜੀ ਪ੍ਰੋਗਰਾਮ ਦਾ ਵੇਖੋ ਜੀ ਸਾਡਾ ਇਹ ਕੋਈ ਟੀਚਾ ਨਹੀਂ ਹੈ ਸਾਡੀਆਂ ਤਾਂ ਨੇ ਮੰਗਾਂ ਵੀ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ ਜੇ ਨਹੀਂ ਮੰਗਾਂ ਕਰਦੀ ਪੂਰੀ ਸਾਡਾ ਰੋਸ ਆ ਇਹ ਜਾਰੀ ਰਹੂਗਾ ਕਉ ਇਸ ਬਹੁਤ ਸਾਰੇ ਸਾਡੇ ਮੰਗਾਂ ਜਿਹੜੀਆਂ ਇਹ ਪਿਛਲੇ 10 ਸਾਲ ਤੋਂ ਸੱਤਾ ਦੇ ਬੈਠੀ ਹੋਈ ਹੈ ਭਾਜਪਾ ਸਰਕਾਰ ਇਹਨੇ ਇੱਕ ਵੀ ਸਾਡੀ ਮੰਗ ਕਿਸਾਨਾਂ ਦੀ ਲੋਕਾਂ ਦੀ ਜਿਹੜੀ ਪੂਰੀ ਨਹੀਂ ਕੀਤੀ ਇਹ ਸਾਰੇ ਮਤਲਬ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਪੱਖ ਜੇ ਸਰਕਾਰ ਭੁਗਤ ਰਹੇ ਆ ਅੱਜ ਬੱਬੂ ਨਾਲ ਸਾਡੀ ਜਿਹੜੀ ਸੀ 11 ਸਵਾਲਾਂ ਚ ਐਸਕੇਮ ਤੇ ਉਹ ਅਸੀਂ ਪੁੱਛਿਆ 5-6 ਸਵਾਲਾਂ ਦੇ ਜਵਾਬ ਉਹ ਜਿਹੜੇ ਆਪਾਂ ਪੁੱਛੇ ਆ ਉਹ ਜਵਾਬ ਵੀ ਪੂਰੇ ਨਹੀਂ ਦੇ ਸਕੇ ਸਾਡੇ ਬਾਕੀ ਜਿਹੜੇ ਆਗੂ ਸੀ ਉਹਨਾਂ ਨੇ ਜਿਹੜੇ ਸਵਾਲ ਪੁੱਛਣੇ ਸੀ ਉਹ ਸਵਾਲਾਂ ਤੋਂ ਮਤਲਬ ਵਿੱਚੇ ਛੱਡ ਕੇ ਜਿਹੜੇ ਉਹ ਚਲੇ ਗਏ ਆ ਇਹ ਸਾਰੇ ਕਹਿੰਦੇ ਆ ਜਿਹੜੇ ਵੀ ਮਤਲਬ ਅੱਗੇ ਆਉਂਦੇ ਆ ਉਹ ਸਾਰੇ ਕਹਿੰਦੇ ਕਿਸਾਨ ਦਾ ਪੁੱਤੀਆਂ ਜੇ ਕਿਸਾਨ ਦਾ ਪੁੱਤ ਤੇ ਫਿਰ ਅੱਜ ਕਿਸਾਨ ਖੁਦਕਸ਼ੀਆਂ ਕਿਉਂ ਕਰ ਰਿਹਾ ਜੇ ਕਿਸਾਨ ਦਾ ਪੁੱਤ ਆ ਫਿਰ ਕਿਸਾਨ ਦੀ ਸੁਣੂ ਆਵਾਜ਼ ਫਿਰ ਆ ਕਿਸਾਨਾਂ ਦੇ ਵਾਸਤੇ ਇੰਨੀ ਪੁਲਿਸ ਸਾਰੇ ਜ਼ਿਲ੍ਹੇ ਜੁਲਿਆ ਕੇ ਇੱਥੇ ਇਕੱਠੀ ਕਰਤੀ ਆ ਇਹ ਕਿਉਂ ਕਰਨੀ ਪਈ ਇਸ ਕਰਕੇ ਵੀ ਉਹ ਇਸ ਕਰਕੇ ਵੀ ਸਾਡੀ ਬਾਤ ਜਿਹੜੀ ਆ ਸਾਡੀ ਮੰਗ ਉਹ ਨਹੀਂ ਸੁਣਨਾ ਚਾਹੁੰਦੀਆਂ ਇਸ ਕਰਕੇ ਆਲਵੇਸ ਸਮੇਂ ਦੇ ਵਿੱਚ ਇਹ ਸੰਘਰਸ਼ ਜਿਹੜਾ ਸਵਾਲਾਂ ਜਵਾਬਾਂ ਦਾ ਤਿੱਖਾ ਹੋਊਗਾ ਸਕੇਮ ਪਰ ਹੋਰ ਵੀ ਬਾਰੇ ਹੋਈ ਗਿਆ ਤੁਹਾਡੇ ਮਸਲੇ ਬੀਜੇਪੀ ਇਹਨਾਂ ਦਾ ਹੱਲ ਕਰਦਾ ਕਿ ਹੋਰ ਨਾਲ ਹੀ ਕਰਦਾ ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੈ ਔਰ ਆਹੀ ਕਿਸਾਨਾਂ ਕਿਸਾਨਾਂ ਦੇ ਨਾਲ ਆਪਾਂ ਹਮੇਸ਼ਾ ਨਾਲ ਮੈਂ ਵੀ ਕਿਸਾਨ ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਦਾ ਹੱਲ ਕਰਨੇ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨਿਆ ਦੇਖੋ ਫੋਨ ਤੇ ਇਲੈਕਸ਼ਨ ਬੋਰਡ ਲੱਗੇ ਦਾ ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ ਚੋਣਾਂ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਠੀਕ ਆਜੋ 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 ਬ੍ਰੇਡਿੰਗ